ਕਿਤੇ ਆਉਂਦਾ ਭੈਣੇ, ਬਲਾਈ ਕੁਛ ਲਿਆਉਂਦਾ ਸੀ ਇਹਦੇ ਵਾਸਤੇ। ਨਾਲੇ ਇਹਨੂੰ ਪਤਾ ਸੀਗਾ ਵੀ ਇਹ ਤਾਂ ਇਹਦਾ ਕੁੜਮਾ ਤਾਂ ਖਾਂਦਾ ਪੀਂਦਾ ਸੀ ਭੈਣੇ, ਬੋਤਲ ਉਹਨੂੰ ਲਿਆ ਕੇ ਦਿੰਦਾ।
ਹਾਂ।
ਆਉਂਦਾ ਹੋਇਆ ਭੈਣੇ ਜਲੇਬੀਆਂ ਪਾਈਏ ਪੱਕੀਆਂ ਮੇਰੇ ਵਾਸਤੇ ਫੜੀ ਆਉਂਦਾ। ਆਪਦੇ ਬਾਈ ਦਾ ਘੱਟ ਕਰਦਾ ਸੀ, ਮੇਰਾ ਵਾਲਾ ਕਰਦਾ ਸੀਗਾ। ਮੈਂ ਤਾਂ ਰੋਂਦੀ ਆ ਕੋਆ ਕਾਹਨੂੰ ਮਰ ਗਿਆ। ਹਾਏ ਵੇ ਜਲੇਬੀਆਂ ਕੌਣ ਲਿਆ ਤੇਰੇ ਬਿਨਾਂ ਕੁੜਮਾ। ਪਰ ਜਿੱਦੇ ਦਾ ਉਹਨੂੰ ਕੁਛ ਹੋਇਆ ਭੈਣੇ, ਤੇਰਾ ਬਾਈ ਉਹਦੇ ਦਾ ਮੂੰਹ ਉਹ ਕਰੀ ਫਿਰਦਾ ਬੁੱਸਿਆ ਜਾ।
ਅੱਛਾ।
ਹੋਰ ਆਖੇ ਦੋਨੇ ਤਾਂ ਸਾਰਾ ਕੜਮ ਕੜਮ ਇਕੱਠੇ, ਕੜਮ ਦਾ ਕੌਣ ਬਣੇ ਤਾਂ ਸਾਂਢੂਆਂ ਵਾਂਗੂ ਵਰਤਦੇ ਸੀ, ਲੱਗਦੇ ਨਹੀਂ ਸੀ ਵੀ ਕੜਮ ਕੜਮ ਨੇ। ਐ ਸਕੇ ਭਾਈਆਂ ਵਾਂਗੂ ਵਰਤਦੇ ਭੈਣੇ, ਇਕੱਠਿਆਂ ਨੇ ਕਿਤੇ ਪੈਗ ਲਾਉਣਾ ਉਹਨਾਂ ਨੇ। ਹੈਂ ਕੇਰਾ ਭੈਣੇ ਤੈਨੂੰ ਦੱਸਾਂ ਆਇਆ ਭੈਣੇ। ਚੱਲ ਸਾਡੇ ਭੈਣੇ ਤੇ ਲ- ਟੁੱਟੀ ਜਿਹੀ ਲੱਤ ਵਾਲਾ ਮੁਰਗਾ ਜਿਹਾ ਹੁੰਦਾ ਸੀਗਾ, ਉਹਨੇ ਇਹਦਾ ਕੁੜਮ ਇਹਦਾ ਮਾਸੜ ਤਾਂ ਉਹ ਲਿਆਇਆ, ਉਹ ਬੋਤਲ ਲਿਆ ਤੇ ਸਾਡੇ ਵਾਲੇ ਨੇ ਭੈਣੇ ਮੈਂ ਤੈਨੂੰ ਪਤਾ ਪਤੀਲੇ ਚ ਮੁਰਗਾ ਰਿੰਨ ਲਿਆ। ਭੈਣੇ ਜਿੰਨਾ ਚਿਰ ਮੁਰਗੇ ਨੇ ਮੁਰਗਾ ਨਾ ਮੁੱਕਿਆ ਭੈਣੇ ਇਹਨਾਂ ਨੇ ਬੋਤਲ ਨਾ ਮੁਕਾਈ। ਦੇ ਤੇਰੇ ਦਿਲ ਤੇਰੀ ਭੈਣੇ ਮੈਨੂੰ ਬਿਠਾ ਤਾ ਚੁੱਲ੍ਹੇ ਤੇ ਰੋਟੀਆਂ ਲਾਉਣ। ਭੈਣੇ ਮੈਂ ਤਾਂ ਰੋਟੀਆਂ ਲਾਉਂਦੀ ਮਰ ਗਈ। ਇਹ ਤਾਂ ਦਾ- ਇਹਨਾਂ ਨੂੰ ਸ਼ਰਾਬੀਆਂ ਨੂੰ ਕੀ ਪਤਾ ਲੱਗੇ।
ਇਹਨੂੰ ਕਿੰਨੀਆਂ ਖਾਣੀਆਂ ਨੇ?
ਦੇ ਤੇਰੇ ਦੀ ਲੈ ਤੇਰੇ ਦੀ ਭੈਣੇ ਇਹਨਾਂ ਨੂੰ ਤਾਂ ਨੇਰੀਆਂ ਲਿਆਤੀਆਂ। ਮੇਰੇ ਤਾਂ ਭੈਣੇ ਗੋਡੇ ਜੁੜ ਗਏ ਬੈਠੀ ਬੈਠੀ ਤੇ ਚੁੱਲ੍ਹੇ ਤੇ। ਹੋਰ ਹੋਰ ਮੈਂ ਮੁੜ ਕੇ ਜੇ ਕਿਹਾ, ਮੈਂ ਕਿਹਾ ਗੱਲ ਸੁਣ ਵੇ ਕੁੜਮਾ, ਕਹਿੰਦਾ ਹਾਂ। ਮੈਂ ਕਿਹਾ ਤੂੰ ਜਦੋਂ ਆਉਣਾ ਨਾ ਪੈਗ ਪੁੱਗ ਜਿਹੇ ਘੱਟ ਰੱਖਿਆ ਕਰ ਚਸਕਾ ਜਾ। ਮੈਂ ਕਿਹਾ ਫਿਰ ਤੇਰਾ ਬਾਈ ਮ- ਇਹ ਤਾਂ ਬੌਲੇ ਹੋ ਜਾਂਦੇ ਨੇ ਆਪਣੇ ਰੋਟੀਆਂ ਖਾ ਕੇ ਹੀ।
ਹਾਂ।
ਹੋਰ ਆ ਕਿਤੇ ਪਤਾ ਬਣੇ ਤੇ ਪੈਰ ਤੇ ਡੁੱਲੀ ਨੀ ਮਾਰੇ ਤੇ ਫੇਰ ਅੰਦਰ ਲੰਘੀ ਹੁੰਦੀ ਆ।
ਹਾਂ।
ਫੇਰ ਭੈਣੇ ਇਹਨੇ ਕੁੜਮ ਨੇ ਮੇਰੇ ਨੇ ਕੀ ਖੌਰੂ ਪਾਇਆ ਭੈਣੇ, ਸਾਰਾ ਹਾਲੀਵੁੱਡ ਇਕੱਠਾ ਕਰ ਲਿਆ ਭੈਣੇ।
ਅੱਛਾ।
ਹੋਰ।